ਤੀਸਰਾ, ਧੀਰਜ। ਧੀਰਜ ਦਾ ਮਤਲਬ? ਧੀਰਜ ਦਾ ਮਤਲਬ ਹੁੰਦਾ ਹੈ ਆਪਣੇ ਮਨ ਨੂੰ ਸ਼ਾਂਤ ਰੱਖ ਕੇ, ਠੰਡੇ ਰਹਿ ਕੇ ਕੰਮ ਕਰਨਾ, ਹਫੜਾ ਦਫੜੀ ਨਾ ਮਚਾਉਣੀ, ਕਾਹਲੀ ਨਾ ਮਚਾਉਣੀ। ਕਈਆਂ ਦੇ ਬੜੀ ਕਾਹਲ ਹੁੰਦੀ ਹੈ, ਕਾਹਲੀ ਅੱਗੇ ਫਿਰ ਟੋਏ ਟੋਏ, ਯੈਸ ਔਰ ਨੋ? ਫਿਰ ਸਾਰੇ ਟੋਇਆਂ 'ਚ ਹੀ ਡਿੱਗਦੇ ਆ। ਤਾਂ ਠੰਡੇ ਦਿਮਾਗ ਦੇ ਨਾਲ ਹਰ ਇੱਕ ਮੁਸ਼ਕਲ ਦਾ ਹੱਲ ਕਰਿਆ ਕਰੋ, ਠੰਡੇ ਦਿਮਾਗ ਨਾਲ ਚੱਲਿਆ ਕਰੋ, ਲੋਕਾਂ ਨਾਲ ਬੈਠਣੀ ਉੱਠਣੀ ਠੰਡੇ ਦਿਮਾਗ ਨਾਲ, ਬੋਲਚਾਲ ਵੀ ਠੰਡੇ ਦਿਮਾਗ ਦੇ ਨਾਲ। ਕਿਸੇ ਅੰਦਰ ਕੋਈ ਪ੍ਰੋਬਲਮ ਸ਼ਰੋਬਲਮ ਹੈਗੀ, ਉਹਨੂੰ ਚੜ੍ਹ ਕੇ ਨਾ ਪਿਆ ਕਰੋ, ਉਹਨੂੰ ਠੰਡੇ ਬੈਠ ਕੇ ਤਰੀਕੇ ਨਾਲ ਗੱਲ ਕਰੋ। ਠੀਕ ਹੈ ਜੀ? ਧੀਰਜ ਰੱਖੋ ਸਾਰਿਆਂ ਦੇ ਅੰਦਰ, ਆਪਣੇ ਅੰਦਰ। ਠੀਕ ਹੈ। ਇਹਦਾ ਮਤਲਬ ਕੀ ਹੈ? ਇਮਾਨਦਾਰੀ। ਇਮਾਨਦਾਰੀ ਦਾ ਮਤਲਬ? ਇੰਟਰਨਲੀ ਇਮਾਨਦਾਰੀ। ਮੈਂ ਆਪਣੇ ਆਫਿਸ ਪ੍ਰਤੀ, ਆਪਣੇ ਸੀਨੀਅਰ ਪ੍ਰਤੀ, ਆਪਣੇ ਮਾਂ-ਬਾਪ ਪ੍ਰਤੀ, ਆਪਣੇ ਪਰਿਵਾਰ ਪ੍ਰਤੀ, ਤੇ ਮੈਂ ਆਪਣੇ ਧਾਰਮਿਕ ਸੰਸਥਾਵਾਂ ਪ੍ਰਤੀ ਕਿੰਨਾ ਕੁ, ਮੈਂ ਆਪਣੀ ਕੰਪਨੀ ਪ੍ਰਤੀ, ਆਪਣੇ ਸਿਸਟਮ ਪ੍ਰਤੀ ਕਿੰਨਾ ਕੁ ਇਮਾਨਦਾਰ ਹਾਂ। ਇਮਾਨਦਾਰੀ ਕੀ ਹੁੰਦੀ ਹੈ? ਜਿਹੜੀ ਚੀਜ਼ ਆਪਾਂ ਬੰਦੇ ਨੂੰ ਕਰਨ ਵਾਸਤੇ ਕਹਿਤੀ, ਉਹਨੇ ਅਗਰ ਟਾਈਮ ਟੂ ਟਾਈਮ ਕਰ ਦਿੱਤੀ ਤੇ ਉਹਦੇ ਬਾਰੇ ਸੋਚਿਆ, ਸਮਝਿਆ, ਉਹਦੇ ਤੇ ਕੰਮ ਕੀਤਾ, ਉਹਨੂੰ ਕੀ ਕਹਿੰਦੇ ਆ? ਇਮਾਨਦਾਰੀ ਆ। ਅੱਛਾ, ਜੇ ਇਹਨੂੰ ਇਗਨੋਰ ਕੀਤਾ ਆਪਾਂ, ਇਗਨੋਰ ਕਰਨ ਤੋਂ ਬਾਅਦ ਜਦੋਂ ਉਹ ਕੰਮ ਨਹੀਂ ਹੋਇਆ ਹੁੰਦਾ, ਆਪਾਂ ਨੂੰ ਕੋਈ ਪੁੱਛਦਾ ਹੈ ਤਾਂ ਆਪਾਂ ਬੇਈਮਾਨੀ ਨਾਲ ਆਨਸਰ ਕਰਦੇ ਹਾਂ ਉਹਦਾ, ਉਹ ਸਰ ਜੀ ਐਂ ਹੋ ਗਿਆ ਜੀ, ਉਹ ਜੀ ਐਂ ਹੋ ਗਿਆ ਜੀ, ਬਹਾਨੇ, ਐਕਸਕਿਊਜ਼, ਬਲੇਮ, ਕੰਪਲੇਨ, ਜਸਟੀਫਿਕੇਸ਼ਨ। ਇਮਾਨਦਾਰੀ ਕੀ ਹੈ? ਵੀ ਤੁਸੀਂ ਸੱਚੀ ਹੋ ਬਿਮਾਰ ਹੋ, ਇਸ ਕਰਕੇ ਆਫਿਸ ਨਹੀਂ ਹੋ ਪਾਏ। ਬੇਈਮਾਨੀ ਕੀ ਹੈ? ਬਿਮਾਰ ਨਹੀਂ ਸੀਗੇ, ਕਰਨਾ ਤਾਂ ਕੁਝ ਹੋਰ ਸੀ, ਬਿਮਾਰ ਦਾ ਬਹਾਨਾ ਲਾ ਕੇ ਚਲੇ ਕਿਤੇ ਹੋਰ ਗਏ। ਸਮਝ ਰਹੇ ਹੋ? ਇਮਾਨਦਾਰੀ ਇਹ ਹੈ ਦੋਸਤ, ਜੋ ਕਿਹਾ, ਜੋ ਸਮਝਾਇਆ, ਉਹਨੂੰ ਪੂਰਾ ਕਰਨਾ। ਜਿਹੜੀ ਗੱਲ ਕਹਿਤੀ, ਉਹਦੇ ਤੇ ਕੰਮ ਕਰਨਾ, ਪਹਿਰਾ ਦੇਣਾ ਉਹ ਚੀਜ਼ ਦੇ ਉੱਤੇ। ਸਮਝ ਰਹੇ ਹੋ? ਇਮਾਨਦਾਰੀ ਰੱਖੋ, ਪੈਸਿਆਂ ਪ੍ਰਤੀ ਇਮਾਨਦਾਰ। ਕਈ ਇੱਕ ਦੂਸਰੇ ਦੇ ਜੇ ਅਗਰ ਪੈਸੇ ਲਏ ਦਏ ਹੈਗੇ ਆ ਨਾ ਕਿਸੇ ਤੇ, ਤਾਂ ਉਹਨਾਂ ਨੂੰ ਟਾਈਮ ਟੂ ਟਾਈਮ ਮੋੜੋ। ਹੁਣ ਤੋਂ ਟਾਈਮ ਟੂ ਟਾਈਮ ਅਗਲਾ ਤਾਂ ਵੀ ਅੱਗੇ ਤੋਂ ਦੇਣ ਵਾਲਾ ਹੋ ਜਾਂਦਾ ਬੰਦਾ। ਸਮਝ ਪਾ ਰਹੇ ਹੋ? ਤਾਂ ਇਮਾਨਦਾਰ ਬਣੋ, ਇੰਟਰਨਲੀ ਇਮਾਨਦਾਰ। ਤੁਸੀਂ ਬਾਹਰੋਂ ਚੋਰੀ ਨਹੀਂ ਕਰਦੇ ਹੈਗੇ, ਪਰ ਜਿਹੜੀ ਡੇਲੀ ਚੋਰੀ ਅੰਦਰੋਂ ਅੰਦਰ ਹੀ ਕਰਦੇ ਆਂਗੇ, ਕੰਮ 'ਚ ਚੋਰੀ ਕਰਦੇ ਆ ਆਪਾਂ, ਕਾਮ ਚੋਰੀ ਕਰਦੇ ਨੇ, ਕੰਮ ਚੋਰੀ। ਫਿਰ ਇੱਥੇ ਇਮਾਨਦਾਰੀ ਕਾਹਦੀ ਰਹਿ ਗਈ, ਜਦੋਂ ਚੀਜ਼ ਹੀ ਨਹੀਂ ਪੂਰੀ ਕਰਦੇ ਆਪਾਂ ਜੋ ਕਰਨੀ ਚਾਹੀਦੀ ਆਪਾਂ ਨੂੰ?
ਸਮਝ ਰਹੇ ਹੋ? ਜੇ ਸੀਨੀਅਰ ਨੇ ਕਹਿਤਾ ਵੀ ਐਂ ਕਰ, ਆ ਇਸ ਤਰੀਕੇ ਆ ਬੰਦੇ ਨੂੰ ਆ ਚੀਜ਼ ਸਮਝਾਉਣੀ ਹੈ, ਤੈਂ ਸਮਝਾਉਣੀ ਹੈ, ਪਹਿਲਾਂ ਤੂੰ ਸਿੱਖਣੀ ਹੈ, ਫਿਰ ਇਹਨੂੰ ਸਿਖਾਉਣੀ ਹੈ ਜਾਂ ਸਮਝਾਉਣੀ ਹੈ। ਅੱਛਾ, ਇਹਨੇ ਸਿੱਖੀ ਨਹੀਂ, ਇਹਨੂੰ ਜਾ ਕੇ ਸਮਝਾਉਣ ਲੱਗ ਗਿਆ, ਇਹ ਕੀ ਹੋ ਗਈ? ਬੇਈਮਾਨੀ ਹੋ ਗਈ। ਬਿਨਾਂ ਸਿੱਖੇ ਯਾਰ ਸਿਖਾਈ ਜਾਂਦਾ, ਇਹਨੂੰ ਵੀ ਗਲਤ ਕਰੂ, ਆਪ ਤਾਂ ਗਲਤ ਹੈਗਾ ਹੀ ਹੈਗਾ। ਯੈਸ ਔਰ ਨੋ? ਇਮਾਨਦਾਰੀ ਕੀ ਹੈ? ਜਿਵੇਂ ਮੈਨੂੰ ਸਿੱਖਣ ਲਈ ਕਿਹਾ ਗਿਆ, ਮੈਂ ਉਹਨੂੰ ਸਿੱਖਿਆ, ਸਿੱਖਣ ਤੋਂ ਬਾਅਦ ਮੈਂ ਅੱਗੇ ਸਿਖਾਇਆ। ਠੀਕ ਹੈ? 1% ਵੀ ਕਿਸੇ ਦਾ ਪੈਸੇ ਦਾ ਇੱਧਰ ਉੱਧਰ ਨਹੀਂ ਕੀਤਾ। ਇਸੇ ਕਰਕੇ ਇਮਾਨਦਾਰੀ ਸ਼ੋਅ ਕਰਨਾ ਬਹੁਤ ਜ਼ਰੂਰੀ ਹੈ, ਤੁਹਾਡੇ ਇੰਟਰਨਲ ਹੀ ਹੋਵੇ। ਅੱਛਾ, ਜਦੋਂ ਤੁਸੀਂ ਗੁਰਦੁਆਰੇ ਜਾਂਦੇ ਹੋ, ਮੰਨ ਲਓ, ਕਿੱਥੇ ਜਾਂਦੇ ਹੋ? ਗੁਰਦੁਆਰੇ। ਅੱਛਾ, ਜੇ ਤੁਹਾਨੂੰ ਝੋਲਾ ਥਿਆ ਜਾਵੇ ਇੱਕ ਜਿਹਦੇ ਵਿੱਚ 5 ਲੱਖ ਰੁਪਇਆ ਹੋਵੇ, ਤਾਂ ਦਿਮਾਗ 'ਚ ਦੱਸੋ ਇਮਾਨਦਾਰੀ ਕਿੰਨਾ ਟਾਈਮ ਰਹੂਗੀ? ਕਿੰਨਾ ਕੁ ਟਾਈਮ? ਕੀ ਕੀ ਖਿਆਲ ਆਉਣਗੇ ਉਸ 5 ਲੱਖ ਨੂੰ ਦੇਖਣ ਤੋਂ ਬਾਅਦ? ਪਹਿਲਾਂ ਤੈਨੂੰ ਆਪਣਾ ਘਰ ਸਮਝ ਆਊਗਾ ਵੀ ਮੇਰੇ ਘਰ ਦੇ ਵਿੱਚ ਆ 5 ਲੱਖ ਦਾ ਕੀ ਕੀ ਬਣ ਸਕਦਾ। Yes or no? Yes or no? ਅੱਛਾ, ਉਹ ਤੂੰ ਕੀ ਕੀਤਾ? ਉਹ 5 ਲੱਖ ਰੁਪਇਆ ਲੱਭਿਆ, ਉਹਦੇ ਵਿੱਚ ਕਿਸੇ ਦਾ ਆਧਾਰ ਕਾਰਡ ਵੀ ਸੀ, ਉਹ 'ਚ ਐਡਰੈਸ ਪੜਿਆ, ਤੂੰ ਉਸ ਬੰਦੇ ਦੇ ਘਰੇ ਫੜਾ ਕੇ ਆਇਆ। ਤੈਨੂੰ ਗੁਰਦੁਆਰੇ ਜਾਣ ਦੀ ਵੀ ਲੋੜ ਨਹੀਂ ਹੈਗੀ, ਗੁਰਦੁਆਰੇ ਜਾ ਆਇਆ ਮਤਲਬ ਤੂੰ। ਸਮਝ ਰਹੇ ਹੋ? ਕਲੀਅਰ ਹੈ? ਫਿਰ ਉਸ ਤੋਂ ਬਾਅਦ ਕੀ ਕੀਤਾ ਤੂੰ? ਜੇ 5 ਲੱਖ ਰੁਪਇਆ ਆਪਦੇ ਘਰੇ ਰੱਖ ਲਿਆ, ਉਹਦੇ ਵਿੱਚੋਂ 10,000 ਰੁਪਏ ਦਾ ਮੱਥਾ ਟੇਕਦਾ, ਇਹਨੂੰ ਰੱਬ ਨਹੀਂ ਖੁਸ਼ ਹੋਣਾ ਇੱਥੋਂ। ਤੇ ਉਸੇ ਤੋਂ ਵੀ ਮੈਂ 10,000 ਗੁਰਦੁਆਰੇ ਨੂੰ ਦੇ ਦਿੰਨੇ ਆ। ਯੈਸ ਔਰ ਨੋ? ਆਏ ਉਹਨੂੰ ਤਾਂ ਪਤਾ ਹੈ ਨਾ ਸਭ ਕੁਝ, ਔਰ ਤੈਨੂੰ ਵੀ ਪਤਾ ਹੈ। ਥੋੜਾ ਜਿਹਾ ਆਪਣੇ ਆਪ ਦੇ ਨਾਲ ਸਹੀ ਬਣ ਜਾ। ਜਦੋਂ ਤੁਸੀਂ ਆਪਣੇ ਆਪ ਨਾਲ ਸਹੀ ਬਣ ਜਾਂਦੇ ਹੋ, ਫਿਰ ਦੂਸਰੇ ਨਾਲ ਕਦੇ ਗਲਤ ਕਰਨ ਦੀ ਹਿੰਮਤ ਹੀ ਨਹੀਂ ਪੈਂਦੀ। ਸਮਝ ਰਹੇ ਹੋ? ਜਵਾਬਦੇਹੀ ਆਪਣੇ ਆਪ ਨਾਲ। ਇਮਾਨਦਾਰੀ ਨਾਲ ਦੱਸੋ, ਜਿਹੜਾ ਬੰਦਾ ਅੱਜ ਘਰੇ ਬੈਠਾ ਵੀ ਉਹਨੇ ਇਮਾਨਦਾਰੀ ਨਾਲ ਕੰਮ ਕੀਤਾ ਹੋਊਗਾ? ਨਹੀਂ ਕੀਤਾ ਹੋਣਾ। ਇਮਾਨਦਾਰੀ ਦੇ ਨਾਲ ਕਲਾਸਾਂ ਲਾਈਆਂ ਹੋਣਗੀਆਂ, ਸਿੱਖਿਆ ਹੋਣਾ, ਉਹਦੇ ਉਵੇਂ ਕੰਮ ਕੀਤਾ ਹੋਊ ਜਿਵੇਂ ਕਿਹਾ ਗਿਆ? ਨਹੀਂ ਕੀਤਾ ਹੋਣਾ। ਸਮਝ ਰਹੇ ਹੋ? ਤਾਂ ਬੇਈਮਾਨੀ ਜਦੋਂ ਤੁਸੀਂ ਜ਼ਿੰਦਗੀ 'ਚ ਕਰਦੇ ਹੋ ਤਾਂ ਤੁਹਾਨੂੰ ਰਿਟਰਨ ਦੇ ਵਿੱਚ ਬੇਈਮਾਨੀ ਹੀ ਮਿਲੂਗੀ, ਇਮਾਨਦਾਰੀ ਨਹੀਂ ਮਿਲਦੀ। ਇਮਾਨਦਾਰ ਬਣੋ ਔਰ ਨਿਮਰ ਬਣੋ। ਨਿਮਰ ਦਾ ਮਤਲਬ ਕੀ ਹੈ? ਨਿਮਰਤਾ, ਹੰਬਲ ਨੇਚਰ ਕਹਿ ਦਿੰਦੇ ਜਿਹਨੂੰ ਆਪਾਂ। ਨੀਵੇਂ ਰਹਿ ਕੇ ਹਮੇਸ਼ਾ ਜ਼ਿੰਦਗੀ ਜੀਓ। ਤੁਸੀਂ ਕਿਤੇ ਵੀ ਪਹੁੰਚ ਜਾਵੋ, ਤੁਹਾਡਾ ਦਿਲ ਦਿਮਾਗ ਤੁਹਾਡਾ ਹਮੇਸ਼ਾ ਕੀ ਹੋਣਾ ਚਾਹੀਦਾ? ਨਿਮਾਣਿਆਂ ਵਰਗਾ ਹੋਣਾ ਚਾਹੀਦਾ। ਇਹ ਨਹੀਂ ਵੀ ਤੁਸੀਂ ਮਾੜਾ ਜਿਹਾ ਰੈਂਕ ਹਾਸਲ ਕੀਤਾ, ਕੋਈ ਮਾੜੀ ਜਿਹੀ ਪਦਵੀ ਉੱਚ ਹਾਸਲ ਕਰ ਲਈ, ਤਾਂ ਉਸ ਤੋਂ ਬਾਅਦ ਤੁਸੀਂ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ ਹੈਗੇ।
ਸਮਝ ਰਹੇ ਹੋ? ਤਾਂ ਤੁਸੀਂ ਕਿਸੇ ਮਰਜ਼ੀ ਟੌਪ ਤੇ ਪਹੁੰਚ ਜਾਵੋ, ਪਰ ਗਰਾਊਂਡ ਨਾਲ ਜੁੜੇ ਰਹੋ, ਗਰਾਊਂਡ ਨਾਲ ਜੁੜੇ ਰਹੋ ਆਪਣਾ। ਜੇ ਇਹ ਪੈਰ ਜ਼ਮੀਨ ਤੋਂ ਤਾਂਹ ਚੱਕੇ ਗਏ ਨਾ, ਤਾਂ ਡਿੱਗੇਗਾ। ਜ਼ਮੀਨ ਤੇ ਪੈਰ ਰਹਿਣੇ ਚਾਹੀਦੇ ਨੇ। ਸਮਝ ਰਹੇ ਹੋ? ਹੋ ਸਕਦਾ ਤੁਸੀਂ ਕਿੰਨੇ, ਮੈਂ ਕੱਲ੍ਹ ਇੱਕ ਮੂਵੀ ਦੇਖ ਰਿਹਾ ਸੀਗਾ ਆਪਣਾ ਭਾਗ ਮਿਲਖਾ ਭਾਗ ਦੀ। ਉਹ ਬੰਦਾ ਓਲੰਪਿਕ ਦੇ ਵਿੱਚ ਮੈਡਲ ਲੈ ਕੇ ਆ ਗਿਆ, ਔਰ ਜਦੋਂ ਓਲੰਪਿਕ ਦੇ ਵਿੱਚ ਖੇਡਣ ਗਿਆ ਸੀ ਤਾਂ ਉਹਦਾ ਕੋਚ ਇੱਕ ਪ੍ਰੋਫੈਸ਼ਨਲ ਕੋਚ ਸੀਗਾ, ਪਰ ਜਦੋਂ ਵਾਪਿਸ ਆਇਆ, ਜਿਹੜਾ ਉਹਦਾ ਗਰਾਊਂਡ ਲੈਵਲ ਦਾ ਕੋਚ ਸੀ ਨਾ, ਜਿਹਨੇ ਉਹਨੂੰ ਭੱਜਣਾ ਸਿਖਾਇਆ ਸੀ, ਹਿੰਮਤ ਦਿੱਤੀ ਸੀ, ਉਹਨੇ ਆਪਦੇ ਸਾਰੇ ਮੈਡਲ ਕਿਹਦੇ ਪਾਤੇ ਆ ਕੇ? ਉਸ ਕੋਚ ਦੇ ਪਾਏ। ਔਰ ਉਹਦੇ ਨਾਲੋਂ ਰੈਂਕ ਵੀ ਛੋਟਾ ਸੀ, ਬਹੁਤ ਗਰਾਊਂਡ ਲੈਵਲ ਤੇ ਸੀ, ਉਹ ਤੋਂ ਬਹੁਤ ਤਕੜੀ ਪ੍ਰਮੋਸ਼ਨ ਤੇ ਸੀਗਾ ਉਹ ਮਿਲਖਾ ਸਿੰਘ, ਪਰ ਉਹਨੇ ਪੈਰੀਂ ਹੱਥ ਲਾ ਕੇ ਉਹਦਾ ਕਹਿੰਦਾ, "ਤੇਰੀ ਦਿੱਤੀ ਹੋਈ ਚੀਜ਼ ਹੈ ਮੈਨੂੰ, ਤੇਰੇ ਕਰਕੇ ਹੋਇਆ ਸਭ ਕੁਝ।" ਸਮਝ ਪਾ ਰਹੇ ਹੋ? ਇੱਥੇ ਕੁਝ ਹੋਰ ਹੈ। ਮਾੜਾ ਜਿਹਾ ਦੋ ਅੱਖਰ ਵੱਧ ਆਉਣ ਲੱਗ ਜਾਣ ਨਾ, ਵੱਧ ਆਉਣ ਲੱਗ ਜਾਣ, ਬੰਦੇ ਨੂੰ ਬੰਦਾ ਨਹੀਂ ਸਮਝਦੇ ਵੀ ਹਾਂ ਆ ਗਿਆ, ਮੈਨੂੰ ਤਾਂ ਸਾਰਾ ਕੁਝ ਮੈਨੂੰ ਹੀ ਪਤਾ ਹੋਣਾ, ਮੈਨੂੰ ਕਿ ਇਹਦੇ ਕੋਲੇ ਜਾਣ ਦੀ ਕੀ ਲੋੜ ਹੈ। ਠੀਕ ਹੈ, ਦੋ ਚੀਜ਼ਾਂ ਵੱਧ ਕੇ ਆ ਜਾਣ, ਥੋੜ੍ਹੀ ਜਿਹੀ ਟੀਮ ਇੱਕ ਦੂਸਰੇ ਨਾਲ ਵਧਾ ਲਈ, ਥੋੜ੍ਹਾ ਜਿਹਾ ਕੰਮ ਜ਼ਿਆਦਾ ਕਰ ਲਿਆ, ਤਾਂ ਦੂਜੇ ਨੂੰ ਕਿਵੇਂ ਟੇਢੀ ਟੇਢੇ ਦੇਖਣ ਲੱਗ ਜਾਂਦੇ ਵੀ ਹੁਣ ਤੇਰੀ ਸਾਨੂੰ ਲੋੜ ਨਹੀਂ ਹੈਗੀ। ਤਾਂ ਕਿੰਨਾ ਮਰਜ਼ੀ ਕਾਮਯਾਬ ਹੋ ਜਾਓ, ਜਿੰਨਾ ਮਰਜ਼ੀ ਪੈਸਾ ਕਮਾ ਲਓ, ਨਿਮਰ ਰਹਿਣਾ ਬਹੁਤ ਜ਼ਰੂਰੀ ਹੈ। ਡਿਸਰਿਸਪੈਕਟ ਨਹੀਂ ਕਰਨੀ ਤੁਸੀਂ ਕਿਸੇ ਦੀ, ਠੀਕ ਹੈ ਜੀ? ਜੇ ਇੱਕ ਜਿਹੜਾ ਅੱਜ ਇੱਕ ਟੀਚਰ ਹੈ, ਜਿਹਨੇ ਆਪਾਂ ਨੂੰ ਪੰਜਵੀਂ ਚ ਪੜ੍ਹਾਇਆ ਹੋਣਾ, ਹੋ ਸਕਦਾ ਉਸੇ ਦਾ ਇੱਕ ਸਟੂਡੈਂਟ ਯੂਨੀਵਰਸਿਟੀ ਦਾ ਟੌਪ ਪ੍ਰੋਫੈਸਰ ਬਣ ਗਿਆ ਹੋਵੇ, 2 ਲੱਖ 4 ਲੱਖ ਤਨਖਾਹ ਹੋਵੇ, ਪਰ ਉਹ ਬੰਦਾ ਅਗਰ ਉਹ ਇਮਾਨਦਾਰ ਹੈ, ਨਿਮਰਤਾ ਹੈ, ਤਾਂ ਉਹ ਜਿਹਨੇ ਆਪਾਂ ਨੂੰ 20,000 ਦੀ ਸੈਲਰੀ ਤੇ ਟੀਚਰ ਨੇ ਆਪਾਂ ਨੂੰ ਪੰਜਵੀਂ ਚ ਪੜ੍ਹਾਇਆ ਸੀ, ਉਹਦੇ ਵੀ ਪੈਰੀਂ ਹੱਥ ਲਾ ਕੇ ਮਿਲੂਗਾ, ਉਹ ਨੀਵਾਂ ਹੋ ਕੇ ਮਿਲੂਗਾ, ਕਿਉਂਕਿ ਉਹਨੂੰ ਪਤਾ ਹੈ ਵੀ ਇਸ ਬੰਦੇ ਨੇ ਮੇਰੀ ਜ਼ਿੰਦਗੀ 'ਚ ਕੀ ਪਾਇਆ ਹੋਇਆ, ਯੋਗਦਾਨ ਪਾਇਆ ਹੋਇਆ। ਕੀ ਪਾਇਆ ਹੋਇਆ? ਮੈਂ ਜੇ ਇੱਥੋਂ ਤੱਕ ਪਹੁੰਚਿਆ ਤਾਂ ਮੇਰੇ ਕੋਈ ਹਸਤੀ ਨਹੀਂ ਸੀ, ਮੈਂ ਤਾਂ ਕੀੜਾ ਹੀ ਸੀਗਾ ਨਾਲੀ ਦਾ। ਇਹਨਾਂ ਬੰਦਿਆਂ ਨੇ ਮੈਨੂੰ ਕੀ ਕੀਤਾ? ਤਰਾਸ਼ਿਆ ਹੈਗਾ। ਇਹਨਾਂ ਬੰਦਿਆਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ। ਇੰਨੇ ਬੰਦਿਆਂ ਦਾ ਜ਼ੋਰ ਲੱਗਿਆ, ਮੇਰੀ ਘਾੜਤ ਘੜੀ ਇਹਨਾਂ ਲੋਕਾਂ ਨੇ। ਸਮਝ ਰਹੇ ਹੋ? ਉਹ ਕੌਣ ਨੇ? ਜਿਹਨੇ ਜਿਹਨੇ ਤੈਨੂੰ ਔਖੇ ਸਮੇਂ ਦੇ ਵਿੱਚ ਜਾਂ ਕਦੇ ਐਡਵਾਈਸ ਵੀ ਦਿੱਤੀ ਹੈ, ਉਸ ਐਡਵਾਈਸ ਤੇ ਅਗਰ ਤੂੰ ਕੰਮ ਕਰਕੇ ਜ਼ਿੰਦਗੀ ਨੂੰ ਪਲਟਾ ਕੀਤਾ ਨਾ, ਪਲਟ ਕੇ ਰੱਖੀ ਆਪਣੀ ਜ਼ਿੰਦਗੀ ਨੂੰ, ਤਾਂ ਉਹਦਾ ਹਮੇਸ਼ਾ ਸ਼ੁਕਰਗੁਜ਼ਾਰ ਕਰ, ਉਹਦਾ ਹਮੇਸ਼ਾ ਕੀ ਕਰ? Thanks ਕਰ। ਜਿਹਨੂੰ ਆਪਾਂ ਕੀ ਕਹਿ ਦਿੰਦੇ ਆ, ਤੀਸਰਾ ਪਾਰਟ ਜਿਹੜਾ ਬਣਿਆ ਗ੍ਰੈਟੀਟਿਊਡ। ਕੀ ਬਣ ਗਿਆ ਜੀ ਆਪਣਾ? ਗ੍ਰੈਟੀਟਿਊਡ। ਹਮੇਸ਼ਾ ਕੀ ਕਰੋ? ਧੰਨਵਾਦ।
ਪਰ ਆਪਾਂ ਤਾਂ ਕੀ ਕਰਦੇ ਆ? ਬੇਸ਼ੁਕਰੇ ਰਹਿੰਦੇ ਆ। ਮਿੰਟ 'ਚ ਮੂੰਹ ਬਣ ਜਾਂਦਾ ਇੱਕ ਵਾਰੀ ਹੈਲਪ ਨਾ ਕਰੋ ਤਾਂ। ਮਾੜਾ ਜਿਹਾ ਇੱਕ ਵਾਰੀ ਮਨਾ ਕਰ ਦੋ। ਆਪਾਂ ਵੀ ਮਨਾ ਦਿਲੋਂ ਥੋੜੀ ਕਰਦੇ ਹੁੰਦੇ ਆ। ਆਪਾਂ ਉਹ ਸਿਚੁਏਸ਼ਨ ਕਈ ਵਾਰ ਇਦਾਂ ਦੀ ਹੁੰਦੀ ਹੈ ਵੀ ਉਹ ਆਪਣੇ ਤੋਂ ਕੰਮ ਨਹੀਂ ਹੋ ਪਾ ਰਿਹਾ ਹੁੰਦਾ, ਆਪਾਂ ਕੀ ਕਰ ਦਿੰਦੇ ਆ? ਮਨਾ ਕਰ ਦਿੰਦੇ ਆ। ਕਈ ਵਾਰ ਦੇਖਿਆ ਹੋਣਾ ਵੀ ਦੁਕਾਨ ਦੇ ਵਿੱਚ ਬਹੁਤ ਕੰਮ ਹੁੰਦਾ ਹੈ, ਤਾਂ ਆਪਾਂ ਨੂੰ ਦੁਕਾਨਦਾਰ ਕੀ ਕਹਿੰਦਾ? ਬਾਈ, ਮੇਰੇ ਕੋਲ ਆਹ ਸਮੇਂ ਤੇ ਕੰਮ, ਤੂੰ ਕਿਤੇ ਹੋਰ ਕਰਵਾ ਲਾ। ਆਪਾਂ ਉਹਦੇ ਨਾਲ ਰੁੱਸਦੇ ਆ ਕਦੇ? ਪਰ ਇੱਥੇ ਕੀ ਹੋ ਜਾਂਦਾ? ਕੋਈ ਗੱਲ ਨਹੀਂ, ਨਹੀਂ ਨਹੀਂ ਹੈਲਪ ਕਰਨੀ ਨਾ ਕਰੋ, ਮੈਂ ਆਪ ਹੀ ਕਰ ਲੂੰਗਾ। ਕਿਹੜੀ ਸੋਚ ਲੈ ਕੇ ਘੁੰਮ ਰਹੇ ਆ? ਕਿੱਥੇ ਨੇ ਉਹ ਡਿਗਰੀਆਂ, ਡਿਪਲੋਮੇ ਕਿੱਥੇ ਨੇ? ਉਹਦਾ ਕੀ ਕੀ ਫਾਇਦਾ ਕੱਢਿਆ ਉਹਦਾ ਆਪਾਂ? ਜਦੋਂ ਮੈਨੂੰ ਕਿਸੇ ਨਾਲ ਗੱਲ ਕਰਨ ਦੀ ਅਕਲ ਹੀ ਨਹੀਂ ਆਈ। ਸਮਝ ਪਾ ਰਹੇ ਹੋ? ਮੈਂ ਕਿਸੇ ਦਾ ਧੰਨਵਾਦ ਹੀ ਨਹੀਂ ਕਰ ਪਾ ਰਿਹਾ ਹੈਗਾ। ਸਮਝ ਰਹੇ ਹੋ? ਤਾਂ ਉਹ ਮਹਾਰਾਜ ਦੀ ਇੱਕ ਬਾਣੀ ਦੇ ਵਿੱਚ ਆਉਂਦਾ ਹੈਗਾ, ਕਹਿੰਦੇ 10 ਵਸਤੂ ਲੈ ਪਾਛੈ ਪਾਵੈ, ਇੱਕ ਵਸਤ ਕਰਨ ਬਿਖੋਟ ਗਵਾਵੈ। ਕਹਿੰਦਾ ਰੱਬ ਨੇ ਤੈਨੂੰ 10 ਚੀਜ਼ਾਂ ਦਿੱਤੀਆਂ, ਤੂੰ ਕਦੇ ਸ਼ੁਕਰ ਨਹੀਂ ਕੀਤਾ, ਇੱਕ ਚੀਜ਼ ਨਹੀਂ ਮਿਲੀ, ਉਸੇ ਦਾ ਰੰਡੀ ਰੋਣਾ ਕਰੀ ਜਾਂਦਾ 24 ਘੰਟੇ, ਆ ਨਹੀਂ ਦਿੱਤਾ, ਆ ਨਹੀਂ ਦਿੱਤਾ, ਆ ਨਹੀਂ ਦਿੱਤਾ। ਜੋ ਹੈਗਾ ਉਹਦਾ ਕਦੇ ਸ਼ੁਕਰ ਕੀਤਾ? ਗੁਰਬਾਣੀ ਦੇ ਵਿੱਚ ਇੱਕ ਬਚਨ ਆਉਂਦਾ ਹੈ, ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਣ ਮੈਂ ਪਾਏ। ਕਹਿੰਦਾ ਜਿਹੜਾ ਬੰਦਾ ਰੱਬ ਨੂੰ ਯਾਦ ਕਰੇ ਬਿਨਾ ਰੋਟੀ ਵੀ ਖਾਂਦਾ ਨਾ, ਉਹ ਇਹ ਸਮਝ ਲਓ ਵੀ ਉਹ ਕੁੱਤਿਆਂ ਦੀ ਜੂਨ ਭੋਗ ਰਿਹਾ, ਜੂਠਾਂ ਖਾਂਦਾ ਉਹ। ਕਿੰਨੇ ਲੋਕਾਂ ਕੋਲੇ ਹੱਥ ਚੰਗੇ ਨੇ? ਕਿੰਨੇ ਲੋਕਾਂ ਕੋਲੇ ਪੈਰ ਹੈਗੇ ਆ? ਤੂੰ ਕਹੀ ਨਾ ਮੇਰਾ ਰੰਗ ਕਾਲਾ, ਮੇਰਾ ਰੰਗ ਕਾਲਾ ਹੈ। ਔਰ ਇੱਕ ਬੰਦਾ ਰੰਗ ਕਾਲਾ ਵੀ ਲਈ ਫਿਰਦਾ ਤੇ ਲੱਤਾਂ ਵੀ ਨਹੀਂ ਹੈਗੀਆਂ। ਯੈਸ ਔਰ ਨੋ? ਕਿੰਨੇ ਲੋਕ ਇੱਥੋਂ ਮੈਨੂੰ ਨਹੀਂ ਪੁੱਛਦੇ, ਮੈਨੂੰ ਨਹੀਂ ਪੁੱਛਦੇ, ਮੈਨੂੰ ਨਹੀਂ ਪੁੱਛਦੇ। ਜਦੋਂ ਪੁੱਛਦੇ ਸੀ ਉਦੋਂ ਤੂੰ ਆਪਣੀ ਬਾਂਹ ਫੜਾਈ? ਉਦੋਂ ਤੇਰੀ ਆਕੜ ਨਹੀਂ ਮਾਣ ਸੀ? ਜਦੋਂ ਤੈਨੂੰ ਸਿਖਾਉਂਦੇ ਸੀ ਉਦੋਂ ਤੂੰ ਆਪਦੀ ਬਾਂਹ ਫੜਾਈ? ਉਦੋਂ ਤੇਰੀ ਆਕੜ ਨਹੀਂ ਮਾਣ ਸੀ? ਫਿਰ ਅਗਲੇ ਨੂੰ ਵੀ ਸਮਝ ਆ ਗਿਆ ਵੀ ਇਹ ਕੁੱਤੇ ਕੁੱਤੇ ਦੀ ਪੂਛ ਹੈ, 36 ਵਾਰੀ ਨਾਲੀ ਪਾ ਕੇ ਦੇਖ ਲਈ, ਨਹੀਂ ਸਿੱਧੀ ਹੁੰਦੀ, ਇਹਨੂੰ ਪੁੱਠੀ ਰਹਿਣ ਦੋ, ਸਿੱਧੀ ਕਰਨ ਕਿਉਂ ਲੱਗਿਆ? ਯੈਸ ਔਰ ਨੋ?